ਹੈਲੋ।
ਹੈਲੋ।
ਹਾਂਜੀ।
ਹਾਂਜੀ, ਅ, ਗੁਰਤੇਜ ਸਿੰਘ ਬੋਲ ਰਹੇ ਹੋ?
ਨਹੀਂ ਨਹੀਂ, ਤੁਸੀਂ ਕੌਣ?
ਓਕੇ, ਨਮਸਕਾਰ ਸਰ, ਮੈਂ ਜੀਓ ਆਫਿਸ ਤੋਂ ਬੋਲ ਰਹੀ ਹਾਂ ਮੋਹਾਲੀ ਤੋਂ।
ਹਾਂ।
ਸਰ, ਇਹ ਨੰਬਰ ਤਾਂ ਤੁਹਾਡਾ ਹੀ ਨਾ ਹੋਣਾ ਜ਼ੀਰੋ ਚੌਂਹਠ?
ਹੂੰ।
ਓਕੇ ਸਰ, ਇਹਦੇ ਤੇ ਤੁਹਾਡਾ ਰੀਚਾਰਜ ਨਹੀਂ ਹੋਇਆ ਕਾਫੀ ਦਿਨਾਂ ਦਾ।
ਹੂੰ, ਤੁਸੀਂ ਕਰਵਾ ਕਰ ਦਿਓ ਜੀ, ਪੈਸੇ ਹੈ ਨਹੀਂ ਸੀਗੇ।
ਹਾਂਜੀ, ਇਸ ਨੰਬ ਸਰ, ਇਹਦੇ ਤੇ ਅ, ਤੁਸੀਂ ਘੱਟ ਆਫਰ 'ਤੇ ਕਰਵਾ ਲਓ ਦੋ ਸੌ ਨੌ ਦਾ, ਕਿਉਂਕਿ ਤੁਹਾਡਾ ਨੰਬਰ ਦੀ ਸਰਵਿਸ ਬੰਦ ਹੋਣ ਵਾਲੀ ਹੈ।
ਮਹਿੰਗੇ ਵਾਲੇ ਰਿਚਾਰਜ ਕਰਤੇ ਜੀ ਜੀਓ ਵਾਲਿਆਂ ਨੇ, ਹੁਣ ਕੀ ਕਰੀਏ ਇਹਨਾਂ ਦਾ।
ਸਰ, ਸਾਰੀ ਕੰਪਨੀ ਨੇ ਮਹਿੰਗੇ ਕੀਤੇ ਹੋਏ ਰੀਚਾਰਜ।
ਕੰਮ ਸਾਰੀਆਂ ਨੇ ਨਹੀਂ ਜੀ, ਇਹਨਾਂ ਨੇ ਸਾਰਿਆਂ ਤੋਂ ਵੱਧ ਕਰਤੇ। ਪਹਿਲਾਂ ਤਾਂ ਗਾਹਕਾਂ ਨੂੰ ਊਂ ਠੱਗ ਲਿਆ, ਹੁਣ ਉੱਧਰੋਂ ਅਸੀਂ ਝੋਨੇ ਲਾਈ ਜਾਂਦੇ ਹੈਗੇ, ਪੈਸਾ ਕੋਲੇ ਹੈ ਨਹੀਂ ਗਾ।
ਸਰ, ਏਅਰਟੈਲ ਦਾ ਇਸ ਤੋਂ ਵੀ ਮਹਿੰਗਾ ਹੈ, ਵੀ ਆਈ ਪੀ ਦਾ ਵੀ ਇਸ ਤੋਂ ਮਹਿੰਗਾ ਰੀਚਾਰਜ। ਜਿਹੜਾ ਤੁਹਾਨੂੰ ਤਿੰਨ ਸੌ ਦਾ ਅਠਾਈ ਦਿਨਾਂ ਤੇ ਮਿਲਦਾ, ਉਹ ਤੁਹਾਨੂੰ ਵੀ ਆਈ ਪੀ ਦੇ ਸਾਢੇ ਤਿੰਨ ਸੌ ਦਾ ਮਿਲੂਗਾ।
ਇੱਕ ਤਾਂ ਇੱਕ ਤਾਂ ਰੱਬ ਨੇ ਬਾਹਲਾ ਗਰਮੀ ਕਰ ਰੱਖੀ ਹੈ ਜੀ, ਇੱਕ ਉੱਧਰੋਂ ਪੈਸਾ ਚਵਾਨੀ ਨਹੀਂ ਜੇਬ 'ਚ, ਅਤੇ ਇਹ ਰਿਚਾਰਜ ਤੁਸੀਂ ਮਹਿੰਗੇ ਕਰਤੇ। ਇਹਨਾਂ ਦਾ ਵਿਆਹ ਹੋ ਗਿਆ ਨਾਲੇ ਤਾਂ, ਨਾਲੇ ਪੈਸੇ ਕਮਾ ਲਏ, ਅਤੇ ਅਸੀਂ ਦੱਸੋ ਕੀ ਕਰੀਏ।
ਸਰ, ਦੇਖ ਲਓ, ਜੇ ਸਰਵਿਸ ਚਾਲੂ ਰੱਖਣੀ ਹੈ ਤਾਂ ਕਰਵਾ ਲੈਣਾ ਰਿਚਾਰਜ।
ਉਹਨੂੰ ਮੋਦੀ ਅੰਬਾਨੀ ਨੂੰ ਪੁੱਛ ਲਓ ਜੀ, ਮੋਦੀ ਨੂੰ ਕਹਿ ਕੇ ਘੱਟ ਕਰਵਾ ਦਿਓ ਚਾਰਜ ਦਾ ਰੇਟ। ਹੈਲੋ। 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 ਅੰਬਾਨੀ ਨੂੰ ਪੁੱਛ ਲਓ ਜੀ, ਕੀ ਆ ਮੁੰਡਾ ਉਹਦਾ, ਘੱਟ ਹੀ ਕਰਦੇ ਰੇਟ ਵਿਆਹ ਦੀ ਖੁਸ਼ੀ 'ਚ। ਮੈਡਮ ਜੀ।